ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Punjab ਤੋਂ ਨੌਜਵਾਨ ਰੂਸ ਜਾਂਦਾ ਹੈ ਅਤੇ ਰੂਸ ਦੇ ਸੈਨਿਕਾਂ ਨੇ ਉਸ ਨੂੰ ਕਾਬੂ ਕਰਕੇ ਯੂਕਰੇਨ ਦੇ ਖਿਲਾਫ ਲੜਨ ਦੇ ਲਈ ਰਸ਼ੀਅਨ ਫੌਜ ਦੇ ਵਿੱਚ ਭਰਤੀ ਕਰ ਲਿਆ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ ਹੈ। ਗੱਲ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਅਵਾਖਾ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦੇ ਨੌਜਵਾਨ ਰਵਨੀਤ ਸਿੰਘ ਦੀ, ਜੋ ਕਿ ਆਪਣੇ ਪਰਿਵਾਰ ਦਾ ਭਵਿੱਖ ਸਵਾਰਨ ਦੇ ਲਈ ਗਿਆਰਾਂ ਲੱਖ ਰੁਪਏ ਏਜੰਟ ਨੂੰ ਦੇ ਕੇ ਵਿਦੇਸ਼ ਗਿਆ ਸੀ। ਏਜੰਟ ਨੇ ਉਸ ਨੂੰ ਟੂਰਿਸਟ ਵੀਜ਼ੇ ਤੇ ਰੂਸ ਭੇਜ ਦਿੱਤਾ ਅਤੇ ਉਸ ਨੂੰ ਅਤੇ ਉਸ ਦੀ ਤਰ੍ਹਾਂ ਇੱਕ ਹੋਰ ਨੌਜਵਾਨ ਵਿਕਰਮ ਸਿੰਘ ਨੂੰ ਅੱਗੇ ਅਮਰੀਕਾ ਵਰਗੇ ਦੇਸ਼ ਭੇਜਣ ਦਾ ਵਾਅਦਾ ਕੀਤਾ। ਪਰ ਜਦੋਂ ਰੂਸ ਦੇ ਵਿੱਚ ਨੌਜਵਾਨ ਪਹੁੰਚ ਜਾਂਦੇ ਹਨ ਅਤੇ ਘੁੰਮਣ ਦੇ ਲਈ ਬਾਹਰ ਜਾਂਦੇ ਹਨ ਤਾਂ ਉਹ ਰਸ਼ੀਅਨ police ਦੇ ਅੜਿੱਕੇ ਚੜ੍ਹ ਜਾਂਦੇ ਹਨ, ਜਿਸ ਤੋਂ ਬਾਅਦ ਰੂਸ ਦੀ police ਵੱਲੋਂ ਉਹਨਾਂ ਨੂੰ ਕਾਬੂ ਕਰਕੇ ਰਸ਼ੀਅਨ ਸੈਨਿਕ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਅਤੇ ਸੈਨਿਕ ਅਧਿਕਾਰੀ ਕਾਬੂ ਕੀਤੇ ਨੌਜਵਾਨਾਂ ਨੂੰ ਸਜ਼ਾ ਦਿਵਾਉਣ ਦਾ ਡਰ ਦਿਖਾ ਕੇ ਯੂਕਰੇਨ ਦੇ ਖਿਲਾਫ ਲੜਾਈ ਲੜਨ ਦੇ ਲਈ ਰੂਸ ਦੀ ਫੌਜ ਵਿੱਚ ਭਰਤੀ ਕਰ ਲੈਂਦੇ ਹਨ। ਜਿਨ੍ਹਾਂ ਦੇ ਬੀਤੇ ਦਿਨ ਰੂਸ ਦੇ ਸੈਨਿਕਾਂ ਦੀ ਵਰਦੀ ਦੇ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਰੂਸ ਦੀ ਸੈਨਿਕ ਦੀ ਵਰਦੀ ਦੇ ਵਿੱਚ ਹਥਿਆਰ ਫੜੇ ਸੱਤ ਪੰਜਾਬੀ ਨੌਜਵਾਨ ਭਾਰਤ ਸਰਕਾਰ ਪਾਸੋਂ ਉਹਨਾਂ ਨੂੰ ਰੂਸ ਵਿੱਚੋਂ ਕੱਢਣ ਦੀ ਗੁਹਾਰ ਲਗਾਉਂਦੇ ਹੋਏ ਸਾਫ਼ ਨਜ਼ਰ ਆ ਰਹੇ ਹਨ। ਦੱਸਿਆ ਜਾ ਰਿਹਾ ਕਿ ਇਹ ਸੱਤ ਨੌਜਵਾਨ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਨ ਅਤੇ ਰੂਸ ਵੱਲੋਂ ਯੂਕਰੇਨ ਨਾਲ ਲੜਨ ਦੇ ਲਈ ਭੇਜ ਦਿੱਤੇ ਗਏ ਹਨ, ਜਿਸ ਕਾਰਨ ਗੁਰਦਾਸਪੁਰ ਦੇ ਦੋ ਨੌਜਵਾਨਾਂ ਦੇ ਪਰਿਵਾਰ ਵੀ ਸਹਿਮੇ ਹੋਏ ਹਨ। ਦੂਜੇ ਪਾਸੇ ਹੁਣ ਰਸ਼ੀਆ ਦੇ ਵਿੱਚ ਫਸੇ ਹਲਕਾ ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਅਵਾਖਾ ਦੇ ਨੌਜਵਾਨ ਰਵਨੀਤ ਸਿੰਘ ਅਤੇ ਪਿੰਡ ਜੰਡੇ ਦੇ ਨੌਜਵਾਨ ਵਿਕਰਮ ਦੇ ਪੀੜਤ ਮਾਪਿਆਂ ਨੇ ਕੇਂਦਰ ਤੇ ਸੂਬਾ ਸਰਕਾਰ ਤੋਂ ਉਹਨਾਂ ਦੇ ਬੱਚਿਆਂ ਨੂੰ ਵਾਪਸ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ। ਰਵਨੀਤ ਸਿੰਘ ਦੀ ਮਾਤਾ ਅਤੇ ਭੈਣ ਨੇ ਦੱਸਿਆ ਕਿ ਅਸੀਂ ਬਹੁਤ ਹੀ ਗਰੀਬ ਹਾਂ ਅਤੇ ਗਿਆਰਾਂ ਲੱਖ ਦਾ ਕਰਜ਼ਾ ਚੁੱਕ ਕੇ ਅਸੀਂ ਆਪਣੇ ਮੁੰਡੇ ਨੂੰ ਟੂਰਿਸਟ ਵੀਜ਼ੇ ਤੇ ਵਿਦੇਸ਼ ਭੇਜਿਆ ਸੀ ਅਤੇ ਏਜੰਟ ਨੇ ਵਾਅਦਾ ਕੀਤਾ ਸੀ ਕਿ ਉਸ ਨੂੰ ਅੱਗੇ ਕਿਸੇ ਚੰਗੇ ਦੇਸ਼ ਦੇ ਵਿੱਚ ਭੇਜ ਦਿੱਤਾ ਜਾਵੇਗਾ। ਸਾਨੂੰ ਸਾਡੇ ਮੁੰਡੇ ਦਾ ਫੋਨ ਆਇਆ ਕਿ ਸਾਨੂੰ ਫੜ ਕੇ ਰਸ਼ੀਅਨ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ ਹੈ ਤੇ ਸਾਡੇ ਕੋਲੋਂ ਇੱਕ ਲਿਖਤੀ ਇਕਰਾਰਨਾਮਾ ਵੀ ਲਿਆ ਗਿਆ ਹੈ, ਜਿਸ ਦੀ ਭਾਸ਼ਾ ਸਾਡੀ ਸਮਝ ਵਿੱਚ ਨਹੀਂ ਆਈ ਸੀ। ਸਾਡੇ ਤੋਂ ਪਹਿਲਾਂ ਪਕੜੇ ਨੌਜਵਾਨਾਂ ਨੂੰ ਯੂਕਰੇਨ ਦੀ ਜੰਗ ਵਾਸਤੇ ਭੇਜ ਦਿੱਤਾ ਗਿਆ ਹੈ ਤੇ ਹੁਣ ਸਾਨੂੰ ਵੀ ਭੇਜਣ ਦੀ ਤਿਆਰੀ ਚੱਲ ਰਹੀ ਹੈ। ਇਸ ਕਰਕੇ ਸਾਨੂੰ ਇੱਥੋਂ ਬਚਾ ਕੇ ਭਾਰਤ ਵਾਪਸ ਲਿਆਂਦਾ ਜਾਵੇ। ਇਸ ਨੂੰ ਲੈ ਕੇ ਇਹਨਾਂ ਦੇ ਪਰਿਵਾਰ ਸਦਮੇ ਦੇ ਵਿੱਚ ਹਨ ਅਤੇ ਸਰਕਾਰ ਨੂੰ ਗੁਹਾਰ ਲਗਾ ਰਹੇ ਹਨ ਕਿ ਉਹਨਾਂ ਦੇ ਬੱਚਿਆਂ ਨੂੰ ਸਹੀ ਸਲਾਮਤ ਲਿਆਉਣ ਵਾਸਤੇ ਸਰਕਾਰ ਸਾਡੀ ਮਦਦ ਕਰੇ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
नमस्कार, हम सब साथी रशिया घूमने के लिए आए थे नवे साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है। वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको police ने पकड़ लिया। police ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, तीन से चार दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई। ट्रेनिंग देने के बाद हमें यहाँ पर यूक्रेन छोड़ दिया गया। यूक्रेन हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हमारी हम बिल्कुल भी युद्ध के लिए नहीं तैयार हैं, हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ से। नमस्कार, हम सब साथी रशिया घूमने के लिए आए थे नवे साल पर और हमें यहाँ पर एक एजेंट मिला, उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है, वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको police ने पकड़ लिया। police ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, तीन से चार दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई। ट्रेनिंग देने के बाद हमें यहाँ पर यूक्रेन छोड़ दिया गया। यूक्रेन हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हमारी हम बिल्कुल भी युद्ध के लिए नहीं तैयार हैं, हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ।
ਮੇਰਾ ਨਾਮ ਨਵਦੀਪ ਕੌਰ ਆ, ਮੇਰੇ ਵੀਰ ਦਾ ਨਾਮ ਰਵਨੀਤ ਸਿੰਘ।
ਹੂੰ।
ਵੀਰ ਸਾਡੇ ਨੂੰ ਘਰੋਂ ਗਿਆ ਨੂੰ ਚਾਰ ਪੰਜ ਮਹੀਨੇ ਹੋ ਗਏ ਆ।
ਜੀ।
ਹੂੰ ਤੇ ਉਹ ਇੱਥੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ 'ਤੇ ਜਾਣਾ ਵਾ ਗਾੜੀ, ਤੇ ਜਦੋਂ ਘਰੋਂ ਗਏ, ਮਤਲਬ ਗਾਂਹ ਨੂੰ ਜਾਣ ਨੂੰ ਨਿਕਲੇ ਸੀ, ਤੇ ਉਹਨਾਂ ਨੇ ਕਿਹਾ, ਕਹਿ ਕੇ ਗਏ ਵੀ ਮੰਮੀ ਅਸੀਂ ਅਸੀਂ ਨਿਕਲਣ ਲੱਗੇ ਹਾਂ ਗਾਂਹ ਨੂੰ, ਤੇ ਹੈ ਨਾ ਵੀ ਘੁੰਮਣ ਘਾਮਣ ਜੋ ਵੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨ ਆਉਣਾ ਬੰਦ ਹੋ ਗਿਆ, ਨੈੱਟ ਆਫ ਹੋ ਗਿਆ ਕਾਫੀ ਦਿਨ, ਹਫ਼ਤਾ ਡੇਢ ਹਫ਼ਤਾ ਹੋ ਗਿਆ, ਨੈੱਟ ਨਹੀਂ ਔਨ ਹੋਇਆ। ਤੇ ਜਦੋਂ ਨੈੱਟ ਔਨ ਹੋਇਆ, ਨੈੱਟ ਔਨ ਕੀਤਾ ਉਹਨਾਂ ਨੇ, ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਸਾਨੂੰ ਨੰਬਰ ਨੂੰਬਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਇੱਦਾਂ ਦਾ ਫਸੇ ਦੇ, ਸਾਨੂੰ ਯਕੀਨ ਨਹੀਂ ਆ।
ਨਹੀਂ ਫੋਨ।
ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਰਵਨੀਤ ਦਾ ਵੋਇਸ ਮੈਸੇਜ ਆਇਆ ਵੀ ਵੀ ਇੱਦਾਂ ਇੱਦਾਂ ਮੰਮੀ, ਵੀ ਸਾਨੂੰ ਅਸੀਂ ਕ੍ਰੋਸ ਕੀ ਲੱਗੇ ਹਾਂ, ਕ੍ਰੋਸ ਕਰਨ ਲੱਗੇ ਹਾਂ, ਕੀ
ਹਾਂ,
ਬਾਰਡਰ ਕ੍ਰਾਸ।
ਕੁਛ ਲੱਗੇ ਹਾਂ ਕਰਨ।
ਬਾਰਡਰ ਕ੍ਰੋਸ ਕਰਦੇ ਆਰਮੀ, ਹਾਂਜੀ।
ਹੂੰ।
ਤੇ ਮੰਮੀ ਸਾਨੂੰ ਉਹਨਾਂ ਦੇ ਬੰਦੇ ਮਿਲੇ ਆ ਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਵੀ
ਨਹੀਂ, ਪਹਿਲਾਂ ਇੱਥੇ ਰੱਖਿਆ ਨਾ ਨਾ ਹਾਂਜੀ।
ਇੱਕ ਵਾਰ ਮਾਤਾ ਜੀ ਚੁੱਪ ਕਰੋ ਹੁਣ, ਤੁਸੀਂ ਚੁੱਪ ਕਰੋ ਮਾਤਾ ਜੀ।
ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੁਲਪਰ ਦੀ, ਜਿੱਦਾਂ ਆਰਮੀ 'ਚ ਹੈਲਪਰ ਹੁੰਦੇ ਆ, ਤੇ ਉਹਦੀ ਜੋਬ ਔਫਰ ਦਿੱਤੀ ਹੈ। ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਹੈ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ।
ਵਿੱਚ ਰੋਟੀ ਪਾਣੀ ਦਿੰਦੇ ਨਾ।
ਹਾਂ, ਵਿੱਚ ਸਭ ਕੁਛ ਆ। ਤੇ ਮੰਮੀ ਕਾਫੀ ਜਣੇ ਆ, ਹੈ ਨਾ, ਤੇ ਇਹਨਾਂ ਨੇ ਸਾਨੂੰ ਨਾ ਇੱਥੇ ਭਰਤੀ ਕਰ ਲਿਆ। ਹੁਣ ਉਸ ਤੋਂ ਅਗਾਂਹ, ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਅਗਾਂਹ ਭਰਤੀ ਕੀਤਾ, ਕੀ ਕੀਤਾ, ਕੀ ਨਹੀਂ ਕੀਤਾ। ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ।
ਹੂੰ ਨਾਲ ਦੇ।
ਹਾਂ, ਉਹਨਾਂ ਨੇ ਉਹ ਗੱਲ ਦੱਸੀ, ਕਹਿੰਦੇ ਵੀ ਮੰਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਤੇ ਉਹ ਹੁਣ ਇਹ ਇਹ ਥੋੜ੍ਹੇ ਪਿੱਛੇ ਨੇ, ਇਸ ਕਰਕੇ ਵੀ ਜਿਹੜਾ ਇਹਦੇ ਨਾਲ ਦਾ ਮੁੰਡਾ ਨਾ, ਉਹਦੀ ਨਾ ਏਜ ਘੱਟ ਸੀਗੀ, ਏਟੀਨ ਪਲੱਸ ਨਹੀਂ ਸੀਗਾ, ਤੇ ਇਹ ਹੁਣ ਥੋੜ੍ਹੇ ਕੁ ਦਿਨਾਂ ਨੂੰ ਹੋ ਗਿਆ, ਕੰਪਲੀਟ ਹੋ ਗਈ ਇਹਦੀ ਏਜ, ਤੇ ਇਹਨਾਂ ਨੂੰ ਪਿੱਛੇ ਰੱਖੇ ਦਾ।
ਹੂੰ।
ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਹੈ ਨਾ, ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਿਖਲਾਈ ਦੇ ਰਹੀ,
ਟ੍ਰੇਨਿੰਗ ਦੇ ਕੇ
ਹੂੰ।
ਟ੍ਰੇਨਿੰਗ ਦੇਣ ਦੇ। ਹੁਣ ਇਹ ਨਹੀਂ ਨਾ ਇਹਨੇ ਵੀ ਨਹੀਂ ਖੋਲ੍ਹ ਕੇ ਦੱਸਿਆ ਵੀ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ, ਤੇ ਨਾ ਹੀ ਉਹਨਾਂ ਨੇ ਦੱਸਿਆ, ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੋਣੇ।
ਇਹਨੂੰ ਵੀ ਨਹੀਂ ਪਤਾ।
ਹੂੰ।
ਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ, ਉਹ ਸ਼ਾਇਦ ਗੱਲ ਹੋਈ ਹੋਏਗੀ, ਉਹ ਗਰੁੱਪ ਗਾਂਹ ਭੇਜਿਆ ਕਿਤੇ। ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਭੇਜਿਆ ਆ ਉਹਨਾਂ ਨੇ ਗਾਂਹ।
ਕਿੱਥੇ ਭੇਜਿਆ?
ਉਹਨਾਂ ਨਹੀਂ ਪਤਾ।
ਤੇ ਕੱਲ੍ਹ ਪਰਸੋਂ ਤੱਕ ਇਹਨਾਂ ਨੂੰ ਵੀ ਉਹਦੀ ਜਗ੍ਹਾ ਜਿੱਥੇ ਉਹ ਪਹਿਲੇ ਸੀ ਨਾ, ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ। ਕੀਤੇ ਆਰਮੀ 'ਚ ਭਰਤੀ ਹੈ।
ਹਾਂਜੀ, ਸਾਈਨ ਸੂਨ ਕਰਾ ਲਏ ਦੇ ਇਹਨਾਂ ਦੇ।
ਹੂੰ।
ਸਾਈਨ ਸੂਈਨ ਪਤਾ ਨਹੀਂ ਕੀ ਕਰਾਇਆ ਕਰੂਇਆ, ਕੁਛ ਬੋਨ ਸਾਈਨ ਸੂਨ ਕੀਤਾ ਹੋਏਗਾ ਇਹਨਾਂ ਨੇ।
ਹੂੰ।
ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂਹ ਕਿੱਥੇ ਭੇਜਣਾ ਆ, ਜਾਂ ਜਿਹੜੇ ਗਾਂਹ ਗਰੁੱਪ ਗਏ ਆ ਮੁੰਡਿਆਂ ਦਾ, ਇਹਨਾਂ ਦੇ ਫਰੈਂਡ ਹੀ ਸੀਗੇ, ਹੁਣ ਉਹ ਗਾਂਹ ਕਿੱਥੇ ਗਏ ਆ, ਹੁਣ ਉਸ ਗੱਲ ਦਾ ਕੁਛ ਪਤਾ ਨਹੀਂ।
ਤੁਹਾਨੂੰ
ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੌਲਾ ਪਾਓ, ਗਾਂਹ ਗੱਲ ਕਰੋ ਕਿਤੇ, ਆਹ ਜਿਹੜੇ ਜੇ ਫਰੈਂਡ ਹੈ ਸਾਰੇ ਵੀ ਤੁਸੀਂ ਇਕੱਠੇ ਹੋਵੋ ਤੇ ਗਾਂਹ ਗੱਲ ਕਰੋ ਕਿਤੇ ਵੀ ਮੰਮੀ ਅਸੀਂ ਫਸ ਗਏ ਦੇ ਇੱਥੇ, ਵੀ ਸਾਨੂੰ ਕਢਾਉਣ, ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂਹ ਸਾਨੂੰ ਕਿੱਥੇ ਲੈ ਕੇ ਜਾਣਾ। ਲੜਾਈ ਵਾਸਤੇ ਭੇਜਤਾ, ਫਿਰ ਹੋਰ ਕੀ ਹੈ।
ਹੂੰ।
ਮਾਸਕੋ ਰਾਜਧਾਨੀ ਹੈ, ਤਾਂ ਉਹ ਪਰਲੀ ਸਾਈਡ ਫਿਰ ਤੁਹਾਨੂੰ ਪਤਾ ਹੀ ਹੈ ਲੜਾਈ ਲੱਗੀ ਦੀ ਹੈ।
ਲੜਾਈ ਲੱਗੀ ਯੂਕਰੇਨ 'ਚ।
ਫਿਲਹਾਲ ਤਾਂ ਇਹ ਦੋ ਜਣੇ ਹੈ, ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ ਅੱਠ ਸੱਤ ਅੱਠ ਸੱਤ ਅੱਠ ਜਣੇ ਹੈਗੇ ਆ।
ਸੱਤ ਅੱਠ ਜਣੇ ਹੋਣੇ ਹੀ ਨੇ।
ਉਹ ਵੀ ਪੰਜਾਬੀ ਨੇ?
ਹਾਂਜੀ, ਉਹ ਵੀ ਪੰਜਾਬੀ ਹੈ।
ਹਾਂਜੀ, ਹਾਂ, ਪੰਜਾਬੀ ਹੈ।
ਤੁਸੀਂ
ਹਾਂਜੀ, ਉਹ ਗਏ ਸੀ ਟੂਰਿਸਟ ਵੀਜ਼ੇ ਤੇ ਗਏ ਸੀ ਨਾ ਇੱਥੋਂ ਤੇ ਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ, ਸਾਨੂੰ ਤੇ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਵੀ ਅੱਗੇ ਗੱਲ ਉਹਨਾਂ ਦੀ ਹੋਈ ਹੈ ਨਹੀਂ ਹੋਈ, ਕਿੱਦਾਂ ਕਰਕੇ ਗਏ ਨੇ। ਤੇ ਉਹ ਅੱਗੇ ਗਾਂਹ ਕਰਕੇ ਉਹਨਾਂ ਨਾਲ ਗਏ ਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਏ ਆ।
ਆਰ ਇਹਨਾਂ police ਵਾਲਿਆਂ ਨੇ ਫੜਿਆ ਤੇ police ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ, ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ ਦਸ ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ। ਹਾਂਜੀ, ਤੇ ਫਿਰ ਮੁੰਡੇ ਕਹਿੰਦੇ ਵੀ ਅਸੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਤੇ ਅਸੀਂ ਦਸ ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ, ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ, ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਅੰਡਰ ਹੀ ਠੀਕ ਆ। ਤੇ ਫਿਰ ਉਹ ਵਿਚਾਰੇ ਉੱਥੇ ਚੱਲ ਗਏ ਫਿਰ, ਤੇ ਉਹ ਬਾਕੀ ਮੁੰਡੇ ਹੁਣ ਅੱਗੇ ਟ੍ਰੇਨ 'ਚ ਟ੍ਰੇਨ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ, ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ। ਉਹਦੀ ਉਮਰ ਘੱਟ ਸੀ, ਇੱਕ ਛੋਟੇ ਇੱਕ ਛੋਟਾ ਸੀ ਇੱਕ ਮੁੰਡਾ, ਤੇ ਉਹ ਕੱਲ੍ਹ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ, ਤੇ ਕੱਲ੍ਹ ਸਾਈਨ ਹੋ ਗਏ ਉਹਦੇ ਵੀ। ਤੇ ਉਹਨਾਂ ਨੂੰ ਹੁਣ ਕਹਿੰਦੇ ਅਗਲੇ ਕੱਲ੍ਹ ਤੱਕ ਭੇਜ ਦੇਣਾ ਅੱਗੇ ਉੱਥੇ। ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਹੋਣੀ, ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਣੇ ਨੇ ਉਹਨਾਂ ਹੁਣ ਲੜਾਈ 'ਚ ਭੇਜੇ, ਕਿੱਥੇ ਭੇਜੇ ਸਾਨੂੰ ਨਹੀਂ ਪਤਾ। ਤੇ ਉੱਦਾਂ ਵੀ ਜਿਹੜੀ ਯੂਨਿਟ 'ਚ ਪਹਿਲਾਂ ਸੀ ਨਾ ਉਹ ਟ੍ਰੇਨਿੰਗ ਦੇ ਕਰਦੇ, ਤਾਂ ਉਹ ਯੂਨਿਟ ਤੋਂ ਹੁਣ ਅੱਗੇ ਭੇਜਣੇ ਆ ਉਹ। ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ, ਇਹ ਕਹਿੰਦੇ ਵੀ ਤੁਹਾਨੂੰ ਵੀ ਸ਼ਾਇਦ ਜੇ ਉੱਥੇ ਹੀ ਭੇਜਣਾ। ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ, ਕੁਛ ਨਹੀਂ। ਕਹਿੰਦੇ ਉੱਥੇ ਵੀ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ, ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ। ਤੇ ਕਹਿੰਦੇ ਆ ਪਤਾ ਨਹੀਂ ਕੱਲ੍ਹ ਤੱਕ ਕਹਿੰਦੇ ਉੱਥੇ ਨਾ ਭੇਜ ਦੇਣਾ ਉਹਨਾਂ ਨੂੰ ਵੀ। ਚਾਹੁੰਦੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ, ਘਰ ਆ ਜਾਣ, ਇਹੋ ਬੇਨਤੀ ਕਰਨੇ ਅਸੀਂ ਤਾਂ। ਕਰਜ਼ਾ ਚੁੱਕ ਕੇ ਗਿਆ ਸੀ। ਅਸੀਂ ਇਹੋ ਅਪੀਲ ਕਰਨੇ ਆ ਵੀ ਸਾਡੀ ਮਦਦ ਹੋ ਜੇ ਤੇ ਸਾਡੇ ਬੱਚੇ ਵਾਪਸ ਆ ਜਾਣ, ਘਰ ਭੇਜ ਦੇਣ। ਹਾਂਜੀ।